ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਣੇ? ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਸਿੱਖਾਂਗੇ ਚੁੰਨੀ ਉੱਪਰ ਲੈਸ ਨੂੰ ਲਗਾਉਣਾ। ਪਹਿਲਾਂ ਵੀ ਇਸ ਟੌਪਿਕ ਤੇ ਵੀਡੀਓ ਆਪਾਂ ਬਣਾ ਚੁੱਕੇ, ਬਟ ਜਿਹੜੀ ਉਹ ਵਾਲੀ ਲੈਸ ਸੀਗੀ ਉਹ ਥੋੜ੍ਹੀ ਬਰੀਕ ਸੀਗੀ, ਉਸ ਨੂੰ ਲਗਾਉਣ ਦਾ ਢੰਗ ਥੋੜ੍ਹਾ ਵੱਖਰਾ ਸੀ। ਇਸ ਨੂੰ ਲਗਾਉਣ ਦਾ ਢੰਗ ਥੋੜ੍ਹਾ ਜਿਹਾ ਵੱਖਰਾ ਹੋਏਗਾ ਉਸ ਨਾਲ। ਦੇਖੋ, ਹੁਣ ਆਪਾਂ ਉਸ 'ਤੇ ਕੀ ਕਰਦੇ ਸੀ? ਆਪਾਂ ਕਿਨਾਰੇ 'ਤੇ ਸਿਲਾਈ ਲਗਾਉਂਦੇ ਸੀ, ਲੈਸ ਦੀ ਕਿਨਾਰੇ 'ਤੇ ਸਿਲਾਈ ਲਗਾਉਂਦੇ ਸੀ। ਬਟ ਇੱਥੇ ਆਪਾਂ ਕੀ ਕਰਾਂਗੇ? ਜਿੱਥੇ ਲੈਸ ਦੀ ਜਿਹੜੀ ਜਾਲੀ ਜਿਹੀ ਬਣਨੀ ਸਟਾਰਟ ਹੋ ਜਾਂਦੀ ਆ, ਉਹ 'ਤੇ ਬਿਲਕੁਲ ਕਿਨਾਰੇ 'ਤੇ ਆਪਾਂ ਆਪਣੀ ਸਿਲਾਈ ਇੱਦਾਂ ਲਗਾਉਂਦੇ ਜਾਵਾਂਗੇ। ਲੈਸ ਦੀ ਜਿਹੜੀ ਜਾਲੀ ਆ ਉਹਦੇ ਉੱਪਰ ਨਹੀਂ ਲਗਾਵਾਂਗੇ, ਕਿਉਂਕਿ ਉਸ ਨੂੰ ਆਪਾਂ ਬਾਹਰਲੀ ਸਾਈਡ ਸ਼ੋਅ ਕਰਾਂਗੇ, ਦੋਨੋਂ ਸਾਈਡ ਕੋਈ ਕੱਪੜਾ ਨਹੀਂ ਆਏਗਾ। ਜਿੰਨੀ ਮਰਜ਼ੀ ਚੌੜੀ ਲੈਸ ਹੋਵੇ, ਚੌੜੀ ਲੈਸ ਨੂੰ ਲਗਾਉਣ ਦਾ ਤਰੀਕਾ ਇਹੋ ਹੀ ਹੁੰਦਾ। ਹੁਣ ਦੇਖੋ, ਇੱਥੇ ਆ ਗਿਆ ਸਾਡਾ ਕੋਰਨਰ। ਕੋਰਨਰ ਤੋਂ ਆਪਾਂ ਲੈਸ ਨੂੰ ਕੱਢ ਲਵਾਂਗੇ ਇਸ ਤਰ੍ਹਾਂ ਬਾਹਰ। ਬਾਹਰ ਕੱਢ ਕੇ ਮੈਂ ਤੁਹਾਨੂੰ ਸੈੱਟ ਕਰਕੇ ਦਿਖਾਵਾਂਗੀ। ਇਸ ਤਰ੍ਹਾਂ ਆਪਾਂ ਇਸ ਨੂੰ ਰੱਖਣਾ ਫੋਲਡ ਕਰਕੇ। ਫੋਲਡ ਕਰਕੇ ਫਿਰ ਇਸ ਦੇ ਉੱਪਰ ਆਪਾਂ ਸਿਲਾਈ ਲਗਾਵਾਂਗੇ। ਸੇਮ ਸਾਰੇ ਕੋਰਨਰਸ 'ਤੇ ਤੁਸੀਂ ਇਸ ਤਰ੍ਹਾਂ ਲੈਸ ਨੂੰ ਬਾਹਰ ਕੱਢ ਕੇ ਇੱਕ ਕੋਰਨਰ ਨੂੰ ਫੋਲਡ ਕਰਕੇ ਇਸ ਤਰ੍ਹਾਂ ਲੈਸ ਲਗਾਉਂਦੇ ਜਾਣਾ, ਕਿਉਂਕਿ ਜਿਹੜੀ ਪਹਿਲੀ ਵੀਡੀਓ ਸੀ ਉਹਦੇ ਵਿੱਚ ਮੈਂ ਸਾਰਾ ਐਕਸਪਲੇਨ ਕੀਤਾ ਸੀ ਵੀ ਕਿਸ ਤਰ੍ਹਾਂ ਲਗਾਉਣੀ। ਇਸ ਕਰਕੇ ਇਸ ਵੀਡੀਓ ਦੇ ਵਿੱਚ ਆਪਾਂ ਸਿਰਫ ਉਹੀ ਚੀਜ਼ਾਂ ਕਵਰ ਕਰਾਂਗੇ ਜਿਹੜੀਆਂ ਜ਼ਿਆਦਾ ਜ਼ਰੂਰੀ ਨੇ, ਬਾਕੀ ਤੁਸੀਂ ਉਹ ਵੀਡੀਓ ਵੀ ਵੇਖ ਸਕਦੇ ਹੋ। ਜਿਹੜੀ ਆਪਾਂ ਲੈਸ ਆ ਚੁੰਨੀ ਦੇ ਪੁੱਠੇ ਪਾਸੇ ਤੋਂ ਲਗਾ ਰਹੇ ਹਾਂ, ਲੈਸ ਸਾਡੀ ਹੈਗੀ ਆ ਸਿੱਧੀ, ਚੁੰਨੀ ਹੈਗੀ ਆ ਸਾਡੀ ਪੁੱਠੀ, ਤੇ ਲੈਸ ਨੂੰ ਇਸ ਤਰ੍ਹਾਂ ਰੱਖਦੇ ਹੋਏ ਜਾਵਾਂਗੇ। ਹੁਣ ਇੱਥੇ ਆ ਗਿਆ ਸਾਡਾ ਕੋਰਨਰ। ਕੋਰਨਰ ਤੋਂ ਆਪਾਂ ਫਿਰ ਆਪਣੇ ਦੁਪੱਟੇ ਨੂੰ ਥੋੜ੍ਹਾ ਜਿਹਾ ਬਾਹਰ ਕੱਢਾਂਗੇ, ਚੁੰਨੀ ਨੂੰ ਕੱਢਦੇ ਹੋਏ ਇਸ ਤਰ੍ਹਾਂ ਰੱਖਾਂਗੇ, ਫਿਰ ਇਸ ਤਰ੍ਹਾਂ ਫੋਲਡ ਕਰਦੇ ਹੋਏ ਆਪਣੀ ਸਿਲਾਈ ਨੂੰ ਸੈਂਟਰ ਤੋਂ ਹੀ ਸਟਾਰਟ ਕਰ ਦੇਵਾਂਗੇ, ਲਗਾਉਂਦੇ ਜਾਵਾਂਗੇ। ਇਸੇ ਤਰ੍ਹਾਂ ਆਪਾਂ ਸਾਰੇ ਕੋਰਨਰਸ 'ਤੇ ਲੈਸ ਜਦੋਂ ਲਗਾਉਣਾ ਹੋਇਆ ਤੇ ਦੁਪੱਟੇ ਨੂੰ ਥੋੜ੍ਹਾ ਜਿਹਾ ਬਾਹਰ ਕੱਢਣਾ ਤੇ ਇਸ ਤਰ੍ਹਾਂ ਇੱਕ ਸਾਈਡ ਤੋਂ ਫੋਲਡ ਕਰਦੇ ਹੋਏ ਆਪਣੀ ਜਿਹੜੀ ਲੈਸ ਆ ਉਹ ਲਗਾਉਂਦੇ ਜਾਣਾ। ਇੱਥੇ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਕਿ ਜਿਹੜੀ ਚੌੜੀ ਲੈਸ ਆ ਉਹਨਾਂ ਦੇ ਵਿੱਚ ਵੀ ਕਾਫੀ ਤਰ੍ਹਾਂ ਦੇ ਡਿਜ਼ਾਈਨ ਹੁੰਦੇ ਆ। ਜੇਕਰ ਤੁਹਾਡੇ ਵੀ ਤੁਸੀਂ ਵੀ ਅੱਧੀ ਲੈਸ ਜਿਹੜੀ ਆ ਉਹ ਬਾਹਰ ਨੂੰ ਰੱਖਣਾ ਚਾਹੁੰਦੇ ਆ ਚੁੰਨੀ ਤੋਂ, ਫਿਰ ਤੁਸੀਂ ਇਸ ਤਰ੍ਹਾਂ ਲੈਸ ਨੂੰ ਲਗਾ ਸਕਦੇ ਹੋ। ਹੁਣ ਪੁੱਠੇ ਪਾਸੇ ਤੋਂ ਸਾਡੀ ਸਾਰੀ ਲੈਸ ਲੱਗ ਚੁੱਕੀ ਹੈ। ਇੱਥੇ ਮੈਂ ਦਿਖਾ ਰਹੀ ਸੀ ਵੀ ਸਿੱਧੀ ਸਾਈਡ ਨੂੰ ਸਾਡਾ ਇਸ ਤਰ੍ਹਾਂ ਕੋਰਨਰ ਆਲਰੇਡੀ ਬਣਿਆ ਆ ਜਾਂਦਾ ਹੈ। ਬਸ ਆਪਾਂ ਇਸ ਨੂੰ ਇਸ ਤਰ੍ਹਾਂ ਸੈੱਟ ਕਰਦੇ ਹੋਏ ਆਪਣੀ ਸਿਲਾਈ ਨੂੰ ਇਸ ਦੇ ਉੱਪਰ ਲਗਾ ਦੇਵਾਂਗੇ। ਇੱਥੇ ਹੁਣ ਸਿਲਾਈ ਜਿਹੜੀ ਹੈ ਇੱਥੇ ਹੁਣ ਬਿਲਕੁਲ ਕਿਨਾਰੇ ਦੇ ਉੱਪਰ ਆਏਗੀ। ਪਿੱਛੇ ਪੰਛੀਆਂ ਦਾ ਰੌਲਾ ਉਹ ਤੁਹਾਨੂੰ ਮੈਂ ਦੱਸਿਆ ਸੀ ਹਮੇਸ਼ਾ ਪੈਂਦਾ ਰਹਿੰਦਾ ਆ, ਸੋ ਉਸ ਤੋਂ ਮਾਫੀ ਚਾਹੁੰਦੀ ਹਾਂ, ਕਿਉਂਕਿ ਉਹ ਵੀ ਵਿਚਾਰੇ ਮੀਂਹ ਲੱਭਦੇ ਆ ਅਤੇ ਮੀਂਹ ਪੈਣ ਨਹੀਂ ਦਿਆ ਸਾਡੇ ਏਰੀਏ ਦੇ ਵਿੱਚ, ਸੋ ਇਸ ਕਰਕੇ ਵਿਚਾਰੇ ਲਗਾਤਾਰ ਬੋਲਣ ਦੇ ਆ ਅੱਜ। ਇੱਥੇ ਹੁਣ ਸਾਨੂੰ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ ਹੁੰਦੀ, ਸਿਰਫ ਜਿਹੜਾ ਥੋੜ੍ਹਾ ਥੋੜ੍ਹਾ ਕੱਪੜਾ ਸਾਡਾ ਲੈਸ ਤੋਂ ਬਾਹਰ ਆ ਰਿਹਾ ਹੁੰਦਾ ਹੈ ਉਹਨੂੰ ਆਪਾਂ ਵਿੱਚ ਨੂੰ ਕਰਦੇ ਹੋਏ ਬਿਲਕੁਲ ਕਿਨਾਰੇ ਦੇ ਉੱਪਰ ਆਪਣੀ ਜਿਹੜੀ ਸਿਲਾਈ ਆ ਉਹ ਲਗਾਉਂਦੇ ਜਾਵਾਂਗੇ। ਲੈਸ ਨੂੰ ਲਗਾਉਣ ਤੋਂ ਪਹਿਲਾਂ ਤੁਸੀਂ ਚੁੰਨੀ ਤੇ ਦੁਪੱਟੇ ਦੀ ਜਿਹੜੀ ਕਣ ਹੁੰਦੀ ਹੈ ਉਹ ਕੱਢ ਲੈਣੀ ਹੁੰਦੀ ਹੈ, ਚੁੰਨੀ ਨੂੰ ਇੱਕ ਬਰਾਬਰ ਕਰਕੇ ਫਿਰ ਉਸ ਤੋਂ ਬਾਅਦ ਲੈਸ ਨੂੰ ਲਗਾਇਆ ਕਰੋ। ਹੁਣ ਦੇਖੋ, ਸਾਡਾ ਜਿਹੜਾ ਲਾਸਟ ਕੋਰਨਰ ਆ ਉਹ ਵੀ ਇਸ ਤਰ੍ਹਾਂ ਬਣ ਜਾਏਗਾ। ਇੱਕ ਗੱਲ ਹੋਰ ਧਿਆਨ 'ਚ ਰੱਖਣੀ ਚਾਹੀਦੀ ਹੈ, ਜਦੋਂ ਵੀ ਆਪਾਂ ਕਿਸੇ ਵੀ ਸੂਟ 'ਤੇ ਜਾਂ ਲੈਸ ਲਗਾਉਂਦੇ ਹਾਂ ਜਾਂ ਦੁਪੱਟੇ 'ਤੇ ਲਾਉਂਦੇ ਹਾਂ, ਨਾ ਹੀ ਆਪਾਂ ਲੈਸ ਨੂੰ ਖਿੱਚਣਾ ਹੁੰਦਾ, ਨਾ ਹੀ ਆਪਾਂ ਦੁਪੱਟੇ ਨੂੰ ਖਿੱਚਣਾ ਹੁੰਦਾ। ਦੋਨਾਂ ਨੂੰ ਆਪਾਂ ਜਿੱਦਾਂ ਨੋਰਮਲ ਸਿਲਾਈ ਲਗਾਉਂਦੇ ਹਾਂ ਇਸੇ ਤਰ੍ਹਾਂ ਲਗਾਉਣੀ ਹੁੰਦੀ ਹੈ। ਇੱਥੇ ਜਦੋਂ ਸਾਡਾ ਦੁਪੱਟਾ ਜਿਹੜਾ ਹੁੰਦਾ ਜ਼ਿਆਦਾ ਖੁੱਲ੍ਹਾ ਡੁੱਲ੍ਹਾ ਹੁੰਦਾ ਤੇ ਲੈਸ ਸਾਡੀ 8 ਮੀਟਰ ਵੀ ਲੱਗ ਜਾਂਦੀ ਹੈ। ਜੇਕਰ ਦੁਪੱਟਾ 2.25 ਮੀਟਰ ਹੈ ਤੇ ਚੌੜਾਈ ਘੱਟ ਆ, ਫਿਰ ਸਾਡੀ 7 ਕੁ ਮੀਟਰ ਲੈਸ ਲੱਗਦੀ ਹੈ। ਜੇਕਰ ਚੌੜਾਈ ਥੋੜ੍ਹੀ ਵੱਧ ਹੈ ਤੇ 7.5 ਮੀਟਰ ਲੈਸ ਲੱਗ ਜਾਂਦੀ ਹੈ।
ਤੁਸੀਂ
ਤੁਸੀਂ ਬਸ ਮੰਨ ਕੇ ਚੱਲਣਾ ਹੁੰਦਾ ਹੈ 7 ਤੋਂ 8 ਮੀਟਰ ਤੁਸੀਂ ਲੈਸ ਲੈਣੀ ਹੁੰਦੀ ਹੈ ਦੁਪੱਟੇ ਤੇ ਲਗਾਉਣ ਲਈ।
ਹੁਣ
ਸਾਡੀ ਚੁੰਨੀ ਨੂੰ ਜਿਹੜੀ ਲੈਸ ਆ ਉਹ ਲੱਗ ਕੇ ਰੈਡੀ ਹੋ ਚੁੱਕੀ ਹੈ। ਤੁਸੀਂ ਵੇਖ ਸਕਦੇ ਹੋ ਲੈਸ ਲਗਾਉਣ ਨਾਲ ਸਾਡੀ ਚੁੰਨੀ ਕਿੰਨੀ ਸੋਹਣੀ ਹੋ ਗਈ ਆ।
ਇੰਨੀ ਬਸ
ਲੈਸ ਲਗਾਉਣ ਨਾਲ ਸਾਡੀ ਚੁੰਨੀ ਜਿਹੜੀ ਹੈਵੀ ਲੱਗਣ ਲੱਗ ਜਾਂਦੀ ਹੈ। ਤੇ ਜੇਕਰ ਸੇਮ ਲੈਸ ਤੁਸੀਂ ਵੀ ਮੰਗਵਾਉਣਾ ਚਾਹੁੰਦੇ ਤਾਂ ਮੀਸ਼ੋ ਤੋਂ ਮੰਗਵਾ ਸਕਦੇ ਹੋ।
ਪਹਿਲਾਂ
ਪਹਿਲਾਂ ਮੈਂ ਲੈਸ ਤੇ ਜਿਹੜੀ ਵੀਡੀਓ ਬਣਾਈ ਆ ਉਹ ਤੁਸੀਂ ਵੇਖ ਸਕਦੇ ਹੋ, ਉਹਦੇ ਵਿੱਚ ਇਹ ਵਾਲੀ ਲੈਸ ਵੀ ਮੰਗਵਾਈ ਹੋਈ ਆ। ਲੈਸ ਦੀ ਜਦੋਂ ਆਪਾਂ ਸਿਲੈਕਸ਼ਨ ਕਰਦੇ ਹਾਂ ਦੁਪੱਟੇ ਲਈ, ਇਹ ਵੀ ਧਿਆਨ ਰੱਖਣਾ ਹੁੰਦਾ ਕਿ ਕਿਹੜਾ ਕਲਰ ਜ਼ਿਆਦਾ। ਇੱਥੇ ਮੈਂ ਬਲੈਕ ਕਲਰ ਤਾਂ ਚੂਜ਼ ਕੀਤਾ ਤਾਂ ਜੋ ਦੇਖੋ ਇੱਥੇ ਜਿਹੜਾ ਸੂਟ ਆ ਮੇਰੇ ਕੋਲ ਉਹਦੇ ਵਿੱਚ ਸੇਮ ਪ੍ਰਿੰਟ ਹੈਗਾ ਆ ਸੂਟ ਦੇ ਵਿੱਚ ਵੀ।
ਤਾਂ ਬਟ
ਜੇਕਰ ਮੈਂ ਪਲੇਨ ਬਲੈਕ ਸੂਟ ਦੇ ਨਾਲ ਵੀ ਇਹ ਚੁੰਨੀ ਲੈਣੀ ਚਾਹਾਂ ਤਾਂ ਲੈ ਸਕਦੀ ਹਾਂ, ਤੇ ਜਿਹੜੇ ਵਿੱਚ ਕਲਰ ਹੋਰ ਦੁਪੱਟੇ ਤੇ ਦਿੱਤੇ ਉਹਨਾਂ ਸਾਰੇ ਕਲਰ ਦੇ ਸੂਟਾਂ ਦੇ ਨਾਲ ਵੀ ਇਹ ਵਾਲੀ ਚੁੰਨੀ ਸਾਡੀ ਚੱਲ ਸਕਦੀ ਹੈ।
ਉਹਨਾਂ
ਤੇ ਮੇਨ ਆਪਾਂ ਕੰਬੀਨੇਸ਼ਨ ਰੱਖਿਆ ਇਸ ਦਾ ਬਲੈਕ ਨਾਲ, ਜੋ ਕਿ ਸਾਰਿਆਂ ਤੋਂ ਵੱਧ ਸੂਟ ਕਰਦਾ ਸੀ।
ਹੁਣ
ਇੱਥੇ ਤੁਸੀਂ ਵੇਖ ਸਕਦੇ ਹੋ ਜਿਹੜੀ ਜਾਲੀ ਅਸੀਂ ਬਾਹਰ ਨੂੰ ਵਧਵੀਂ ਰੱਖੀ ਉਹ ਕਿੰਨੀ ਸੋਹਣੀ ਲੱਗਦੀ। ਇਸ ਤਰ੍ਹਾਂ ਤੁਸੀਂ ਵੀ ਲੈਸ ਨੂੰ ਲਗਵਾ ਸਕਦੇ ਹੋ, ਜਿੰਨੀ ਮਰਜ਼ੀ ਚੌੜੀ ਲੈਸ ਹੋਵੇ ਤੁਸੀਂ ਇਸ ਤਰ੍ਹਾਂ ਲਗਾ ਸਕਦੇ ਹੋ।
ਜੇ
ਜੇਕਰ ਬਰੀਕ ਲੈਸ ਸਿੱਖਣਾ ਚਾਹੁੰਦੇ ਹੋ ਤਾਂ ਪੁਰਾਣੀ ਵੀਡੀਓ ਤੁਸੀਂ ਵੇਖ ਕੇ ਬਰੀਕ ਲੈਸ ਨੂੰ ਵੀ ਲਗਾਉਣਾ ਸਿੱਖ ਸਕਦੇ ਹੋ।
ਜੇਕਰ ਮੇਰੇ
ਸਮਝਾਉਣ ਦਾ ਤਰੀਕਾ ਤੁਹਾਨੂੰ ਵਧੀਆ ਲੱਗਾ ਤੇ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਵੇਖਣ ਲਈ।
ਵੀਡੀਓ।
ਵੀਡੀਓ ਨੂੰ ਫੁੱਲ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।